ਲੋ ਜੀ, ਆਪਾਂ ਆ ਗਏ ਘਰੇ ਤੇ ਮੰਮੀ ਆ ਮੇਰੇ ਚੁੱਕੀ ਹੈ।
ਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Mr PENDU JODI ਤੇ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਸੋਹਣੇ ਸੋਹਣੇ ਕਰਿਆ ਕਰੋ।
ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ।
ਜਿੰਨੇ ਵੀ ਭੈਣਾਂ, ਵੀਰ, ਬਜ਼ੁਰਗ, ਬੱਚੇ ਮੇਰੀ ਵੀਡੀਓ ਦੇਖਦੇ ਨੇਗੇ, ਸਾਰਿਆਂ ਦਾ ਦਿਲ ਤੋਂ ਧੰਨਵਾਦ।
Thank you so much.
ਤੇ ਸਾਡੇ ਸਰ ਜੀ ਬਣਾ ਰਹੇ ਨੇਗੇ, ਕੀ ਬਣਾ ਰਹੇ ਹੋ ਜੀ?
ਹੱਬੀ ਜੀ ਜੂਸ
ਇਹ ਦੇਖੋ ਜੀ,
ਨਾਲ ਆਪ ਖਾਈ ਜਾਂਦੇ।
ਸ਼ੇਕ ਬਣ ਰਿਹਾ ਹੈਗਾ।
ਮੈਂ ਦੇਖਦਾ ਵੀ ਟੇਸਟੀ ਬਣਿਆ ਕਿ ਨਾ।
ਇਹਦੇ ਵਿੱਚ ਪਤਾ ਕੀ ਕੁਛ ਪਾਤਾਗਾ?
ਆ ਕੀ ਹੋ ਰਿਹਾ?
ਵਿੱਚ ਹੀ ਗੁੜ ਪਾਤਾ ਲੱਗਦਾ, ਵਿੱਚ ਹੀ ਸ਼ੱਕਰ ਪਾਤੀ ਹੈ, ਵਿੱਚ ਹੀ ਬਦਾਮ, ਅਖਰੋਟ, ਦਾਖਾਂ।
ਵਿੱਚ ਹੀ ਬਦਾਮ, ਅਖਰੋਟ, ਦਾਖਾਂ, ਦਾਖਾਂ ਮਿਕਸ ਮੁਕਸ ਕਰਕੇ ਤੇ ਹੁਣ ਕੰਮ ਚੱਲ ਰਿਹਾ ਖਾਣ ਪੀਣ ਵਾਲਾ।
ਪਤਾ ਕੀ ਗੱਲ ਆ, ਸ਼ਾਮ ਨੂੰ ਗੁੜਬੰਦੀ ਬਦਾਮ, 4-5 ਅਖਰੋਟ ਪੂਰੇ ਪਰਿਵਾਰ ਵਾਸਤੇ, ਜੇ ਤੁਸੀਂ ਤਿੰਨ ਜਣੇ ਹੋ ਤਾਂ ਉਸ ਨੂੰ ਭਿਉਂ ਕੇ, ਵੈਸੇ ਤਾਂ ਕੁੰਡੇ 'ਚ ਕੁੱਟਣਾ ਚਾਹੀਦਾ, ਪਰ ਹੁਣ ਜਿਹੜਾ ਯੁੱਗ ਦੀ ਰਫ਼ਤਾਰ ਦੇ ਕਰਕੇ ਆਪਾਂ ਨੂੰ ਇਹ ਚੀਜ਼ ਸੋਚਣੀ ਪਊ ਵੀ ਆਪਾਂ ਨਾ ਮਿਕਸੀ ਦੇ ਵਿੱਚ ਪਾ ਲਓ, ਪਾ ਕੇ ਥੋੜ੍ਹਾ ਜਿਹਾ ਜਾਂ ਮਿਸਰੀ ਹੈਗੀ ਤੁਹਾਡੇ ਕੋਲ ਉਹ ਮਿਕਸ ਕਰ ਲਓ, ਥੋੜ੍ਹਾ ਪਾਣੀ ਪਾ ਲਓ, ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਰਗੜ ਲਓ, ਘੁਮਾ ਦਿਓ 2-3 ਵਾਰੀ, ਯਾਨੀ ਕਿ ਘੱਟੋ ਘੱਟ 5 ਮਿੰਟ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਤੁਹਾਡੀ ਮਲਾਈ ਬਚੀ ਹੋਈ ਹੈ, ਠੀਕ ਹੈ ਜੀ, ਉਹ ਪਾ ਲਓ ਅਤੇ ਥੋੜ੍ਹਾ ਜਿਹਾ ਦੁੱਧ ਪਾ ਲਓ।
ਉਹ ਪਾ ਲਓ।
ਇਸ ਕਰਕੇ ਆਹ ਸ਼ੇਕ ਤਿਆਰ।
ਸਾਡੇ ਨਾ ਮਲਾਈ ਕੋਈ ਖਾਂਦਾ ਨਹੀਂ ਹੈਗਾ, ਇਕੱਠੀ ਅਸੀਂ ਕਰਦੇ ਨਹੀਂ ਹੈਗੇ।
ਹਾਂ, ਇਕੱਠੀ ਅਸੀਂ ਕਰਦੇ ਨਹੀਂ ਸੀ, ਕਹਿੰਦੇ ਵੀ ਚਲ ਦੇਖੋ ਉਮਰਾਂ ਦੇ ਹਿਸਾਬ ਨਾਲ ਜੇ ਹੁਣ 40 ਹੋ ਗਈ ਤੁਹਾਡੀ ਉਮਰ ਤਾਂ ਤੁਸੀਂ ਉਹ ਮਲਾਈ ਨਾ ਖਾਓ, ਦੁੱਧ ਪੀਓ ਗਊ ਦਾ, ਘੱਟੋ ਘੱਟ ਦੇਸੀ ਦਾ।
ਕੀ ਹੋ ਰਿਹਾ ਜੀ? ਆ ਕੀ ਨਾ ਕੀ ਸੀ? ਆ ਕੀ ਸੀਗਾ?
ਤੇ ਹੁਣ ਜਾ ਰਹੇ ਹਾਂਗੇ ਆਪਾਂ ਭਾਈ ਕੋਠੇ ਤੇ।
ਆ ਰਹੇ ਆ ਰਹੇ।
ਕੋਠੇ ਤੇ ਹੁਣ ਆਪਾਂ ਨੇ ਨਾ ਢੋਲ ਬਾਹਰ ਕੱਢਣਾਗਾ ਕਣਕ ਵਾਲਾ।
ਕਿਉਂ ਕਾਹਦੇ ਵਾਸਤੇ?
ਆਇਓ ਢੋਲ ਬਾਹਰ ਕਢਵਾਓ, ਫਿਰ ਆਪਾਂ ਪਾਵਾਂਗੇ ਉਹਦੇ ਵਿੱਚ ਕਣਕ।
ਕਣਕ
ਕਣਕ ਲਈ ਆਪਾਂ ਨੇ ਮੰਗਵਾ
ਫੇਰ ਅੰਦਰ ਵਾੜੋ ਢੋਲ।
ਢੋਲ ਨੂੰ ਹੁਣ ਨਾ ਆਪਾਂ ਧੁੱਪ ਲਗਵਾ ਦਈਏ ਥੋੜੀ।
ਇੰਨਾ ਕੁਛ ਪਿਆ ਉੱਤੇ।
ਸਤਿ ਸ਼੍ਰੀ ਅਕਾਲ ਅੰਕਲ ਜੀ। ਹੋ ਗਿਆ ਅੰਕਲ ਰੰਗ?
ਹਾਂਜੀ ਹਾਂ, ਦੇਖ ਲਓ।
ਅੰਕਲ ਰੰਗ ਕਰ ਰਹੇ ਨੇ, ਦੇਖੋ ਆਪਣੇ ਗਰਿੱਲਾਂ ਨੂੰ। ਐਵੇਂ ਨਹੀਂ ਪਾਣੀ ਹੈਗੀ। ਲੋ ਜੀ, ਆਪਾਂ ਨੇ ਢੋਲ ਕੱਢਤਾ ਬਾਹਰ ਤੇ ਇਹਨੂੰ ਆਪਾਂ ਹੁਣ ਇੱਕ ਦਿਨ ਧੁੱਪ ਲਵਾ ਲਾਂਗੇ ਹਨਾ। ਧੁੱਪ ਵੀ ਹੁਣ ਬਹੁਤ ਆ, ਦੇਖੋ ਹੁਣ ਵੀ ਸ਼ਾਮ ਦੇ 5 ਵੱਜ ਰਹੇ ਨੇਗੇ। ਧੁੱਪ ਬਹੁਤ ਆ। ਕਿਹੜੀ ਹੈ ਨਹੀਂ ਕਣਕ ਦੇ ਇਹਦੇ ਵਿੱਚ, ਮਾੜੀ ਮੋਟੀ ਹੋ ਗਈ, ਇੰਨੀ ਕਿਤੇ ਤਾਂ ਕੀ ਹੁੰਦਾ ਹੈਗਾ।
ਟੇਢੀ ਮੇਢੀ ਕਰਕੇ ਕੱਢਣੀ ਤਾਂ ਪਊ।
ਇੰਨੀ ਜ਼ਿਆਦਾ ਨਹੀਂ ਹੈਗੀ। ਤੇ ਕਣਕ ਮੰਗਵਾ ਲਈ ਆਪਾਂ ਨੇ ਪੰਜ ਬੋਰੀਆਂ।
ਪੰਜ ਨਹੀਂ ਆਈਆਂ ਉਹ।
5 ਕੁਆਟਲ ਆ, 5 ਕੁਆਟਲ ਆ। ਦੇਖੋ ਜੀ ਆਪਣੀ ਮਾਰਕੀਟ। ਆਪਾਂ ਢੋਲ ਰੱਖ ਰਹੇ ਹਾਂ ਜੀ ਅੰਦਰ, ਕਣਕ ਪਾ ਰਹੇ ਹਾਂਗੇ ਆਪਾਂ। ਤੇ ਇੱਧਰ ਦੇਖੋ ਮਿਸਤਰੀਆਂ ਦਾ ਸਮਾਨ, ਤੇ ਆਹ ਸ਼ੈੱਡ ਪਵਾਇਆਗਾ, ਆਹ ਪਾ ਰੱਖਿਆ ਗਾ ਮਿਸਤਰੀਆਂ ਨੇ ਤਾਂ। ਇੱਧਰ ਆ ਗਰਿੱਲਾਂ ਬਣਾ ਰੱਖੀਆਂ ਨੇਗੀਆਂ, ਇੱਧਰ ਆ ਪੌੜੀ, ਤੇ ਇੱਧਰ ਆ ਲਵਾਈ ਹੈਗੀ ਜਾਲੀ ਪਤਲੀ ਪਤਲੀ ਬਰੀਕ। ਪਹਿਲਾਂ ਮੋਟੀ ਜਾਲੀ ਸੀ, ਹੁਣ ਬਰੀਕ ਜਾਲੀ ਲਗਵਾਤੀ ਉੱਪਰ। ਆਹ ਦੇਖੋ ਸਮਾਨ ਮਿਸਤਰੀਆਂ ਦਾ। ਤੇ ਆਪਾਂ ਕਣਕ ਪਾ ਦਈਏ ਢੋਲ 'ਚ ਤੇ
ਵਿੱਚ ਕੀ ਡੇਗਣਾ ਇਹਦੇ?
ਕੁਛ ਨਹੀਂ ਗੇਰਦੇ ਹੈਗੇ, ਫਿਰ ਦਵਾਈ ਓ ਪਾ ਦਾਂਗੇ ਆਪਾਂ। ਹੁਣ ਐ ਕਿਵੇਂ ਪਾਈ ਜਾਊਗੀ ਤੇ ਬੋਰੀਆਂ?
ਅਲਾ ਥੱਲੋਂ ਬੰਦ ਕਰ।
ਹਾਂ, ਲਿਆ ਢੱਕਣੇ ਦਾ। ਬੋਰੀਆਂ ਵੀ ਨਹੀਂ, ਦੇਖੋ ਆ ਜਿਹੜੀਆਂ ਬੋਰੀਆਂ ਚੱਕਣੀਆਂ ਮੁਸ਼ਕਲ ਨੇ, ਅੱਧੀ ਅੱਧੀ ਕਰਕੇ ਪਾਣੀ ਪੈਣੀ ਆ ਲੱਗਦਾ।
ਆਈ ਬੋਰੀ ਉਲਟਾ ਦੂੰ।
ਬੋਰੀ ਕਿਵੇਂ ਉਲਟੂਗੀ? ਬੋਰੀ ਨਹੀਂ ਉਲਟਣੀ ਹੈਗੀ, ਵੱਡੀ ਆ ਬੋਰੀ।
ਕਿੰਨਾ 50 ਕਿਲੋ ਦੀ ਆ।
ਹਾਂ, ਫਿਰ ਇਹਨੂੰ ਖੋਲਣੀ ਵੀ ਪਊਗੀ, ਕੈਂਚੀ ਲੈ ਕੇ ਆ ਚੱਕ ਕੇ। ਐਂ ਸੀਲ ਕਰੀਆਂ ਹੋਈਆਂ ਨੇ ਦੇਖੋ ਇਹ ਬੋਰੀਆਂ। ਜਦੋਂ ਆਪਣੇ ਘਰਾਂ 'ਚ ਕਣਕ ਹੁੰਦੀ ਆ, ਆਪਾਂ ਢੇਰ ਲਾ ਕੇ ਫਿਰ ਬਾਲਟੀ ਬੱਠਲਾਂ ਨਾਲ ਪਾਉਣੇ ਆਗੇ। ਮੰਡੀ 'ਚੋਂ ਮੰਗਾਉਣੇ ਆ ਤਾਂ ਐ ਬੋਰੀ ਸੀਲ ਕਰੀ ਹੁੰਦੀ ਹੈਗੀ। ਆਹ ਦੇਖੋ ਧਾਗੇ ਨਾਲ ਪੂਰੀ।
ਕਿੰਨੇ ਤਿੰਨ ਚਾਰ ਸੀਲਾਂ ਲਾ ਰਹੀ।
ਹੋਰ ਤਿੰਨ ਚਾਰ ਸੀਲਾਂ ਕਰ ਰੱਖੀਆਂ ਨੇਗੀਆਂ। ਤੇ ਗੱਟੇ ਦੇਣੇ ਹੈਗੇ ਆਪਾਂ ਵਾਪਸ। ਤੇ ਐਡਾ ਕੁ ਢੋਲਾ ਬਈ, ਹੁਣ ਆਪਾਂ ਭਰ ਦਾਂਗੇ ਢੋਲ ਨੂੰ ਕਣਕ ਦਾ। ਸਾਲ ਭਰ ਹੁਣ ਆਪਾਂ ਨੂੰ ਮੁੱਕਣੀ ਨਹੀਂ ਹੈਗੀ ਹਨਾ। ਜੇ ਕਣਕ ਹੁੰਦੀ ਆ ਤਾਂ ਫਿਰ ਸਾਨੂੰ ਕਣਕ ਦੀ ਬਰਕਤ ਜੀ ਹੈਗੀ ਹਨਾ। ਪਹਿਲਾਂ ਅਸੀਂ ਭਈ ਆਟਾ ਮੁੱਲ ਲਿਆ ਕਰਦੇ ਸੀਗੇ, ਹੌਲੀ ਹੌਲੀ ਫਰਕ ਪੈ ਜਾਂਦਾ ਹੈਗਾ। ਐਂ ਆਹ ਕਰ ਲੈ ਬੋਰੀ ਦੇਖ, ਇਧਰੋਂ ਖੁੱਲੂਗੀ, ਇਧਰੋਂ ਮੈਨੂੰ ਲੱਗਦਾ ਇਧਰੋਂ ਖੁੱਲੂ ਸੁੱਖੂ। ਆ ਦੇਖ, ਇਧਰੋਂ ਖੁੱਲੂਗੀ ਇਹ। ਇਹ ਤਾਂ ਇੱਕ ਮਿੰਟ ਜੇ ਚ ਉਧੜ ਜਾਂਦੀ ਹੈਗੀ ਜਦੋਂ ਕੇਰਾਂ ਖੁੱਲ ਜੇ। ਆ ਦੇਖ, ਉਹ ਧਾਗਾ ਜਿਹਾ ਉਹ ਕਰ ਇਹਦਾ। ਆਏ ਨਹੀਂ ਇਹ ਖੁੱਲਣੀ ਵਿੱਚੋਂ।
ਪੁੱਠੇ ਪੁੱਠੇ ਤੇ ਲਾ ਰਹੇ ਕਿਤੇ।
ਹੋਰ ਕਿਤੇ ਉਧਰੋਂ ਸੀਨ ਲਾ ਰੱਖੀ ਹੈ, ਕੋਈ ਉਧਰੋਂ ਸੀਨ ਲਾ ਰੱਖੀ ਹੈਗੀ। ਆ
ਬੋਲ, ਤੇਰੇ ਸੀਨ ਨਹੀਂ ਸਹੀ ਲਾਈ ਹੋਈ।
ਇਧਰੋਂ ਸੀਨਾ ਤਾਂ ਸਹੀ ਹੋਣੇ, ਖੋਲਣੀ ਨਹੀਂ ਆ ਰਹੀ ਤੈਨੂੰ।
ਖੁੱਲ ਗਈ? ਆ ਵੀ ਖੁੱਲ ਜੂ ਬਸ ਐਂ ਖਿੱਚ ਕੇ ਉੱਪਰੋਂ ਜੀ। ਐਂ ਨਹੀਂ ਪਤਾ ਇਧਰੋਂ ਇਧਰੋਂ ਨਹੀਂ ਲੱਗਦਾ ਖੁੱਲਦੀ ਹੈਗੀ। ਇਹ ਫੜਾ ਕੇ ਆਉਣੀ ਨੇ, ਕੱਲ ਫੋਨ ਆਇਆ ਸੀ ਚਾਚੇ ਦਾ, ਬੋਰੀਆਂ ਮੰਡੀ ਦੇ ਵਿੱਚ।
ਕਣਕ ਕਹਿੰਦੇ ਸਾਫ਼ ਨਹੀਂ ਹੈਗੀ।
ਸਾਫ਼ ਆ ਕਣਕ ਆ, ਦੇਖੋ ਕਣਕ ਤਾਂ ਸਾਫ਼ ਆ ਵਧੀਆ ਪੂਰੀ। ਝਾਰ ਝੂਰ ਲਾ ਕੇ ਲਾਇਆ ਹੋਇਆਗਾ ਸਾਰਾ। ਲਓ ਜੀ, ਆਪਾਂ ਹੁਣ ਪਾਉਣੇ ਹੈਗੇ ਇਹਨੂੰ ਢੋਲ ਦੇ ਵਿੱਚ। ਬੋਰੀ ਸਾਰੀ ਤਾਂ ਨਹੀਂ ਦੇਖੋ ਨਾ ਚੱਕੀ ਜਾਣੀ, 50 ਕਿਲੋ ਦੀ ਬੋਰੀ ਹੈਗੀ, ਔਖਾ ਗਾ ਚੱਕਣਾ। ਤੇ ਥੋੜਾ ਜਿਹਾ ਬਾਲਟੀ 'ਚ ਕੱਢ ਕੇ ਅੱਧੀ ਕੁ ਬੋਰੀ ਉਲਟਾ ਦਿਆ ਕਰਾਂਗੇ ਵਿੱਚ।
ਥੋੜਾ ਟੇਢਾ ਕਰ ਦੇ। ਹਾਂ, ਹੁਣ ਦੇਖ।
ਲੈ ਪਾ। ਕਰ ਦੇ। ਇਹਨੂੰ ਰੱਖ। ਲੋ ਜੀ, ਸਤਨਾਮ ਵਾਹਿਗੁਰੂ। ਹੁਣ ਦੇਖ ਚੱਕ ਕੇ ਬੋਰੀ।
ਇਹਦੇ ਨਾਲ ਕਿਹੜਾ ਵਜ਼ਨ ਘਟ ਗਿਆ ਹੋਣਾ?
ਲੈ 10 ਕਿਲੋ ਵਜਨ ਘਟ ਗਿਆ ਹੋਣਾ।
10 ਕਿਲੋ, 10 ਕਿਲੋ ਵੀ ਨਾ ਕਿਤੇ।
ਹੋਰ ਕੀ ਫੜਿਆ।
ਛੱਡ ਦੇ, ਮੋਢੇ ਤੇ ਰੱਖੀ ਹੋਈ ਆ।
ਚੱਲ।
ਲਓ ਜੀ, ਕਹਿੰਦੇ ਇੱਕ ਬੋਰੀ ਸਾਡੀ ਹੋ ਗਈ ਖਾਲੀ। ਕਰੰਟ ਮਾਰਨ ਲੱਗ ਗਈ ਮੰਮੀ।
ਆਹੋ, ਮਾਰ ਲਿਆ। ਦੂਸਰੀ ਲਾ ਬੋਰੀ। ਤਾਗੇ ਕੱਟਣੇ ਸੀ, ਤਾਗੇ ਵੀ ਨਹੀਂ। ਅੱਧੀਆਂ ਬੋਰੀਆਂ ਤਾਂ ਖਰਾਬ ਹੀ ਪਈਆਂ ਹੋਣਗੀਆਂ।
ਆਹ ਦੇਖ, ਆ ਤੂੰ ਤੇ। ਓਏ ਆਹਾ।
ਅੱਧੀ ਵੀ
ਨਾ ਹੋ ਗਈ।
ਆਏ ਖੁੱਲਦੀ ਤੇ ਧਾਗਾ ਜਿਹਾ 1 ਮਿੰਟ 'ਚ ਹੀ ਖਿੱਚਿਆ ਜਾਂਦਾ ਹੈਗਾ ਇਹ। ਜ਼ਿਆਦਾ ਉਹ ਨਹੀਂ। ਜੇ ਸੈੱਟ ਜੇ ਖੁੱਲ ਜੇ, ਜੇ ਨਾ ਹੀ ਖੁੱਲੇ ਤਾਂ ਹੋਰ ਖੁੱਲ ਹੀ ਨਹੀਂ ਰਿਹਾ ਹੈਗਾ ਇਹ ਜਿਹੜੇ ਹਿਸਾਬ ਨਾਲ।
ਇਹਦਾ ਤੂੰ ਗੋਲ ਉਤਰ ਜਾ ਕੇ।
ਚਲ ਬਸ। ਖੁੱਲ ਗਿਆ। ਆ ਵੀ ਆਈ ਖੁੱਲ ਗਿਆ। ਉਧਰ ਤਾਂ ਹਿਲਦੀ ਜਾਂਦੀ ਹੈਗੀ ਹਲਕਾ ਜਿਹਾ, ਮਾੜਾ ਜਿਹਾ ਉਹ। ਲੈ ਬਾਲਟੀ ਭਰ ਲੈ ਇੱਕ।
ਆਈ ਹੁਣ ਤਾਂ ਹੀ ਦਬਾ ਦੇਣਾ।
ਲੈ ਫੜ, ਬਾਲਟੀ 'ਚ ਪਾ ਲੈ ਇੱਕ। 10-15 ਕਿਲੋ ਤਾਂ ਨਿਕਲੂਗੀ ਕੁਛ। ਨਹੀਂ ਨਹੀਂ, ਬਾਲਟੀ 'ਚ। ਲੈ ਫੜ। ਔਖੀ ਹੋ ਗਈ ਮੈਂ ਤਾਂ ਪਾਣੀ ਕਣਕ ਦੇ ਵਿੱਚ ਤਾਂ। ਹੋਰ ਸਾਰੇ ਤਾਂ ਮੈਂ ਤੈਨੂੰ ਇੱਧਰ ਉਹ ਕਰਤੀ।
ਇੱਧਰ ਨੇ ਪਾਇਆ ਗੱਟਾ ਦਾ ਮੀਂਹ ਚ।
ਆਏ ਉਹ ਕਰਨਾ ਸੀ ਨਾ, ਨੀਚੇ ਗੱਟਾ ਆਹ ਕਰਤਾ ਸਾਰਾ।
ਬਸ।
ਹੋਰ ਸਾਰੀ ਖੁੱਲ ਰਹੀ ਹੈ ਬਾਹਰ ਕਣਕ।
ਲੈ।
ਚਲ, ਉਹ ਪਾ ਦੇ ਹੁਣ ਗੱਟੇ ਚ।
ਉਹ ਝਾੜੂ ਉੱਪਰ ਹੈ।
ਕੀ ਕਰਨਾ ਝਾੜੂ ਦਾ ਤੁਸੀਂ?
ਉੱਪਰ ਲਾਣਾ ਸੀ। ਮੇਰੀ ਮਸ਼ੀਨ ਤਾਂ ਖਰਾਬ ਹੋ ਗਈ। ਆ ਜਿਹੜੇ ਢੂਵੇ ਢਾਲੀਆਂ ਨੇ ਨਾ,
ਬਹੁਤ ਫਾਲਤੂ ਪਿਆ ਸਮਾਨ।
ਕਿੱਥੇ ਉਹ ਝਾੜੂ?
ਆ ਪਿਆ ਫੋਨ ਤੇ।
ਆਹ ਦੱਸ ਲੈਣੇ ਨੇ, ਕਾਹਤੋਂ ਆਹ ਕਰਦੇ ਨੇ ਬੰਦ ਬੋਰੀਆਂ ਜਿਹੀ।
ਅਗਲੇ ਨੂੰ ਪਤਾ ਵੀ ਸਿਉਣ ਨਾ ਖੁੱਲ ਜੇ।
ਫਿਰ ਵੀ ਫਟੀਆਂ ਹੋਈਆਂ ਬੋਰੀਆਂ ਭੇਜਤੀਆਂ ਵਿੱਚ ਤਾਂ। ਉਹ ਦੇਖ ਲਓ ਕਿੰਨੀ ਫਟੀ ਪਈ ਹੈ। 50 ਕਿਲੋ ਦੀ ਭਰਤੀ ਹੈ ਜੀ ਬੋਰੀ ਦੀ। ਇੱਕ ਗੱਟੇ ਦੀ।
ਹਜੇ ਬਸ ਇੰਨੀ ਕੀ ਪਾਈ ਇੰਨੀ ਦੇਰ ਦੀ?
ਲੈ ਥੋੜੀ ਇੰਨੀ ਕਣਕ ਪਾਤੀ। ਤੁਸੀਂ ਕੀ ਲੈਣ ਵਗੇ ਨੀਚੇ?
ਸਾਫ ਸਫਾਈ ਕਰਕੇ ਆਇਆ।
ਉਹ ਭਾਈ ਕੀ ਲੈਣਾ ਹੈ?
ਕੰਮ ਕਰਾਉਣਾ ਉਹਨੇ ਫੇਸ਼ੀਅਲ।
ਫੇਸ਼ੀਅਲ ਸਟਾਰਟ ਵੀ ਕਰਿਆ ਇਹਦਾ?
ਹਾਂ।
ਕਰੇ?
ਨਾ, ਸਫਾਈ ਕਰਤੀ।
ਹਾਂ।
ਬਸ ਸਟਾਰਟ ਹੋ ਗਿਆ।
ਬੜਾ ਉਹ ਹੋ ਰਿਹਾ ਹੈ, ਨੇਰੀਆਂ ਨੇ ਪੂਰੀ ਕਰ ਦਿਖਾ ਦਿੱਤੀ।
ਉਹ ਯਾਰ ਟਾਈਮ ਹੀ ਕਣਕ ਦਾ ਇਸ ਟਾਈਮ ਹੁੰਦਾ ਹੈ ਵੱਢਦੇ।
ਕਿੰਨਾ ਗਰਦਾ ਚੜ ਰਿਹਾ ਗਾ। ਸੁਣ ਨਹੀਂ ਰਿਹਾ। ਆਪਾਂ ਨੇ ਕਣਕ ਪਾਤੀ ਜੀ, ਰਹਿ ਗਈ।
ਆਪਾਂ ਨੇ ਕਿੱਥੇ ਪਾਈ ਆ? ਮੈਂ ਪਾਈ ਆ। ਆਪਾਂ ਨੇ ਪਾ ਦੀ ਲੈ।
ਇੱਕ ਬੋਰੀ ਰਹਿ ਗਈ ਸਾਡੀ ਲਾਸਟ। ਲੈ ਪਾਣੀ ਆ ਹੁਣ ਫਿਰ ਤੈਨੇ ਕਣਕ ਨਹੀਂ ਪਾਣੀ ਹੈਗੀ ਹੁਣ। ਫਿਰ ਕੌਣ ਪਾਊਗਾ?
ਕਦੇ ਖਾਣੀ ਵੀ ਹੋਏ।
ਹਾਂ। ਆਏ ਔਖੀ ਆ ਬਾਈ ਬੋਰੀਆਂ ਵਾਲੀ ਕਣਕ ਪਾਣੀ। ਬੋਰ ਚ ਤਾਂ ਚੱਕ ਚੱਕ ਕੇ ਭਰ ਭਰ ਬਾਲਟੀਆਂ ਅਗਲਾ ਕਣਕ ਦੀਆਂ ਪਾ ਦਿੰਦਾ ਗਾ ਤਾਂ ਬਾਦਾ। ਬੋਰੀਆਂ ਚੱਕਣੀਆਂ ਮੁਸ਼ਕਲ ਨੇਗੀਆਂ।
ਬੋਲਟ ਤੇ ਤੇਲ ਪਵਾ ਕੇ ਜਾਣਾ, ਲੈ ਕੇ ਜਾਣਾ ਹੀ ਔਖਾ ਹੈ।
ਹੈਂ?
ਬੋਲਟ ਤੇ ਤੇਲ ਪਵਾ ਕੇ ਲੈ ਕੇ ਜਾਣਾ ਚਲਾਉਣਾ ਹੀ ਔਖਾ ਹੈ।
ਹਾਂ, ਝੂਟੇ ਲੈਣੇ ਬੁਲਟ ਤੇ ਸੌਖੇ ਨੇਗੇ। ਆ ਬਹੁਤ ਔਖਾ ਗਾ। ਕੰਮ ਖਾਣਾ ਸੌਖਾ ਗਾ, ਕੰਮ ਕਰਨਾ ਸਾਰੀ ਔਖਾ ਗਾ। ਚੱਕ ਰਿਹਾ ਗਾ ਆਪਣਾ ਮੁੰਡਾ 50 ਕਿਲੋ ਦੀ ਬੋਰੀ ਦੇਖਾ। ਬੋਰੀਆਂ ਹੀ ਫਟੀਆਂ ਪਈਆਂ ਨੇ, ਅੱਧੀ ਕਣਕ ਖੰਡਾਤੀ। ਏੜੇ ਲੋ ਜੀ। ਚੱਕੋ। ਇਧਰ ਨੂੰ ਜਾਊਗੀ ਸੁੱਕ ਬੋਰੀ ਇਹ। ਚੱਲ। ਆਪਾਂ ਪਾ ਲਈ ਕਣਕ ਢੋਲ 'ਚ, ਕਰ ਲਿਆ ਸਾਲ ਭਰ ਦਾ ਆਪਣੇ ਕੋਟਾ।
ਪੂਰਾ।
ਪੂਰਾ ਸਾਲ ਭਰ ਹੁਣ ਚੱਲ ਜੂਗੀ ਆਪਣੇ ਕੋਲੇ ਕਣਕ ਵਧੀਆ। ਤੇ ਪੁਰਾਣੀ ਬੋਰੀ ਇੱਕ ਰੱਖ ਲਈ ਆਪਾਂ ਨੇ ਤੇ ਉਹ ਧੋ ਲਾਂਗੇ ਆਪਾਂ। ਧੋ ਕੇ ਫਿਰ ਉਹਦਾ ਪੀਣਾ ਪਚਾ ਲਾਂਗੇ।
ਇੱਥੇ ਤਾਂ ਐਂ ਜਲਾ ਜੇ ਮੈਂ।